ਪਰ ਜਿਹੜਾ ਮਜੀਠੀਆ ਸਾਹਿਬ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ 'ਚ ਜੋ ਉਹਨਾਂ ਦਾ ਰੋਲ ਜਿਸ ਹਿਸਾਬ ਨਾਲ ਵਧਦਾ ਗਿਆ, ਉਸੇ ਹਿਸਾਬ ਨਾਲ ਰਵਾਇਤੀ ਅਕਾਲੀ ਦਲ ਦੀਆਂ ਕਦਰਾਂ ਕੀਮਤਾਂ ਨੀਚੇ ਗਿਰਦੀਆਂ ਗਈਆਂ। ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੰਨਾ ਮਾਣ ਦੇ ਕੇ ਮੈਨੂੰ ਯੂਥ ਅਕਾਲੀ ਦਲ ਟਕਸਾਲੀ ਦਾ ਕੌਮੀ ਪ੍ਰਧਾਨ ਥਾਪਿਆ। ਸਭ ਤੋਂ ਪਹਿਲਾਂ ਮੈਂ ਇਸ ਲਈ ਧੰਨਵਾਦ ਕਰਦਾ।
ਤੁਹਾਡੇ ਜਿੱਤ ਦੀਆਂ ਨਿਸ਼ਾਨੀਆਂ ਜਿਹੜੀਆਂ ਨੇ ਉਹ ਸ਼ੁਰੂ ਹੋ ਗਈਆਂ। ਕਹਿੰਦੇ ਆ ਕਿ ਝੋਨੇ ਦਾ ਪਤਾ ਲਾਉਣਾ ਹੋਵੇ ਤੇ ਪਰਾਲੀ ਤੋਂ ਪਤਾ ਲੱਗ ਜਾਂਦਾ ਵੀ ਇਹ ਪਿੰਡ 'ਚ ਕਿੰਨਾ ਕੁ ਝੋਨਾ ਹੁੰਦਾ।
ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਉਸ ਵਕਤ ਝਟਕਾ ਲੱਗਿਆ ਜਦੋਂ ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ ਹਰਸੁਖਵਿੰਦਰ ਸਿੰਘ Babby Badal Akali Dal ਟਕਸਾਲੀ ਵਿੱਚ ਸ਼ਾਮਲ ਹੋ ਗਏ।
ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਪ੍ਰਧਾਨ ਸਾਹਿਬ ਬ੍ਰਹਮਪੁਰਾ ਸਾਹਿਬ, ਸਮੁੱਚੀ ਲੀਡਰਸ਼ਿਪ ਜਿਨ੍ਹਾਂ ਵਿੱਚ ਸਰਦਾਰ ਸੇਵਾ ਸਿੰਘ ਜੀ ਸੇਖਵਾਂ ਸਾਹਿਬ, ਡਾਕਟਰ ਰਤਨ ਸਿੰਘ ਜੀ ਅਜਨਾਲਾ ਸਾਹਿਬ, ਸਰਦਾਰ ਵੀਰ ਦਵਿੰਦਰ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਬਡਾਲੀ ਸਾਹਿਬ, ਬਹੁਤ ਹੀ ਸਨਮਾਨਯੋਗ ਸਾਡੇ ਚੰਡੀਗੜ੍ਹ ਦੇ ਪੁਰਾਣੇ ਪ੍ਰਧਾਨ ਰਿਆੜ ਸਾਹਿਬ, ਸਾਡੇ ਕਰਨੈਲ ਸਿੰਘ ਜੀ ਪੀਰ ਮੁਹੰਮਦ ਸਾਹਿਬ, ਸਤਿਕਾਰਯੋਗ ਭਾਜੀ ਬ੍ਰਹਮਪੁਰਾ ਸਾਹਿਬ ਦੇ ਬੇਟੇ
ਅਰਵਿੰਦਰ।
ਰਵਿੰਦਰ ਸਿੰਘ ਜੀ ਬ੍ਰਹਮਪੁਰਾ ਸਾਹਿਬ, ਬਾਈ ਬਲਦੇਵ ਸਿੰਘ ਜੀ, ਔਰ ਬਹੁਤ ਹੀ ਸਤਿਕਾਰਯੋਗ, ਜੇ ਕੋਈ ਰਹਿ ਗਿਆ ਤਾਂ ਮੈਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ। ਮੈਂ ਸਾਰੀ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੰਨਾ ਮਾਣ ਦੇ ਕੇ ਮੈਨੂੰ ਯੂਥ ਅਕਾਲੀ ਦਲ ਟਕਸਾਲੀ ਦਾ ਕੌਮੀ ਪ੍ਰਧਾਨ ਥਾਪਿਆ। ਸਭ ਤੋਂ ਪਹਿਲਾਂ ਮੈਂ ਇਸ ਲਈ ਧੰਨਵਾਦ ਕਰਦਾ। ਦੂਸਰੀ ਗੱਲ ਹੈ, ਸਤਿਕਾਰਯੋਗ ਮੇਰੇ ਜਿੰਨੇ ਵੀ ਪ੍ਰੈਸ ਦੇ ਦੋਸਤ ਬੈਠੇ ਹੈ, 25 ਸਾਲ ਕਿਸੇ ਪਾਰਟੀ ਦੇ ਵਿੱਚ ਕੰਮ ਕਰਨਾ, ਤਕਰੀਬਨ ਆਪਣੇ ਜੀਵਨ ਦਾ ਇੱਕ ਵੱਡਾ ਅਰਸਾ ਉਸ ਪਾਰਟੀ ਨੂੰ ਸਮਰਪਿਤ ਕਰਨਾ, ਔਰ ਉਸ ਤੋਂ ਅੱਜ ਜੇ ਮੈਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਵਿੱਚ ਆਇਆ ਤਾਂ ਤੁਸੀਂ ਆਪਣੇ ਮਨ ਦੇ ਵਿੱਚ ਇਹ ਫੈਸਲਾ ਕਰ ਸਕਦੇ ਹੋ ਕਿ ਇਹ ਕੋਈ ਛੋਟੀ ਜਿਹੀ ਗੱਲ ਪਿੱਛੇ ਫੈਸਲਾ ਨਹੀਂ ਲਿਆ। ਇਹ ਦਰਅਸਲ ਇੱਕ ਗੱਲ ਤੇ ਵੀ ਨਹੀਂ ਫੈਸਲਾ ਲਿਆ, ਇਹ ਕਈ ਗੱਲਾਂ ਦਾ ਸੁਮੇਲ ਹੈ ਜਿਹੜਾ 2015 ਤੋਂ ਲੈ ਕੇ ਸ਼ੁਰੂ ਹੋਇਆ ਔਰ ਹੌਲੀ ਹੌਲੀ, ਮੈਂ ਕਿਸੇ ਦੇ ਖਿਲਾਫ ਨਾਮ ਲੈਣਾ ਨਹੀਂ ਸੀ ਚਾਹੁੰਦਾ, ਮੈਂ ਇਸ ਸਮੇਂ ਜਿਹੜਾ ਕਹਿੰਦੇ ਆ ਨਾ the straw that broke the camel's back, ਜਿਹੜਾ ਆਪਾਂ ਕਹਿੰਦੇ ਆ ਤਾਬੂਤ ਦੇ ਵਿੱਚ ਆਖਰੀ ਕਿੱਲ ਕਿਹੜਾ ਜਿਹੜਾ ਠੋਕਿਆ, ਜਿਹਦੇ ਕਰਕੇ ਮੇਰਾ ਪੱਕਾ ਮਨ ਬਣ ਗਿਆ ਕਿ ਮੈਂ ਹੁਣ ਬਾਦਲ ਅਕਾਲੀ ਦਲ ਦਾ ਨਹੀਂ, ਮੈਂ ਟਕਸਾਲੀ ਅਕਾਲੀ ਦਲ ਦੀ ਸੇਵਾ ਕਰਨੀ ਹੈ। ਉਹ ਹੈਗਾ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਇਹ ਫੈਸਲਾ ਲਿਆ ਕਿ ਅਸੀਂ SIT ਦਾ ਬਹਿਸ਼ਕਾਰ ਕਰਾਂਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਹੋਵੇ ਔਰ SIT ਉਹਦੀ ਘੋਖ ਕਰ ਰਹੀ ਹੋਵੇ ਔਰ ਘੋਖ ਦੇ ਵਿੱਚ ਇਹ ਗੱਲਾਂ ਸਾਹਮਣੇ ਆਉਣ ਕਿ SSP ਦੀ ਜਿਪਸੀ ਤੇ ਆਪ ਪੁਲਿਸ ਨੇ ਗੋਲੀਆਂ ਚਲਵਾਈਆਂ, ਇਹ ਗੱਲਾਂ ਸਾਹਮਣੇ ਆਉਣ ਕਿ ਗੁਰੂ ਨਾਮ ਜਪਦੇ ਸਤਨਾਮ ਵਾਹਿਗੁਰੂ ਕਰਦੀਆਂ ਸੰਗਤਾਂ ਦੇ ਉੱਪਰ ਫਾਇਰਿੰਗ ਜਿਹੜੀ ਹੋਈ ਹੈ, ਉਹਦੇ ਵਿੱਚ ਜਿਹੜੇ ਲੋਕ ਜ਼ਖਮੀ ਹੋਏ ਸੀ ਉਹਨਾਂ ਨੂੰ ਚੱਜ ਨਾਲ ਹਸਪਤਾਲ ਦੇ ਵਿੱਚ ਕੇਅਰ ਵੀ ਨਹੀਂ ਦਿੱਤੀ ਗਈ, ਪੁਲਿਸ ਦੇ ਦਬਾਅ ਹੇਠ ਉਹਨਾਂ ਨੂੰ ਫਸਟ ਏਡ ਦੇ ਕੇ ਘਰੇ ਘੱਲ ਦਿੱਤਾ ਗਿਆ। ਕੁੰਵਰ ਵਿਜੇ ਪ੍ਰਤਾਪ ਸਿੰਘ, ਸਾਰਾ ਪੰਜਾਬ ਜਾਣਦਾ ਕਿ ਉਹ ਇੱਕ ਇਮਾਨਦਾਰ ਅਫਸਰ ਹੈ। ਉਹਦੇ ਤੇ ਦਬਾਅ ਪਾਉਣ ਵਾਸਤੇ ਜੇ ਉਹ ਮੰਤਾਰ ਬਰਾੜ ਦਾ ਨਾਮ ਵਿੱਚ ਆਉਂਦਾ ਹੈ ਤਾਂ ਕੀ ਮੰਤਾਰ ਬਰਾੜ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਉੱਪਰ ਹੋ ਗਿਆ ਕਿ ਉਹਦੇ ਪਿੱਛੇ ਲੱਗ ਕੇ ਸ਼੍ਰੋਮਣੀ ਅਕਾਲੀ ਦਲ ਬੋਇਕਾਟ ਕਰੇਗਾ? ਮੈਂ ਸਮਝਦਾ ਮੈਂ ਇਸ ਪਾਰਟੀ 'ਚ ਆਇਆ ਸੀ ਕੌਮ ਦੀ ਸੇਵਾ ਕਰਨ ਵਾਸਤੇ, ਪਰ ਮੈਂ ਦੇਖਿਆ ਕਿ ਕੌਮ ਦੀ ਰੂਹ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਵਿੱਚ ਨਹੀਂ ਵੱਸਦੀ। ਕੌਮ ਦੀ ਜਿਹੜੀ ਰੂਹ ਹੈ, ਉਹ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਕੋਲ ਵੱਸਦੀ ਹੈ ਔਰ ਇਹ ਸੰਗਤ ਦਾ ਕੰਮ ਹੈ ਹੁਣ ਕਿ ਉਹਨੂੰ ਬੁਲੰਦ ਕਰਕੇ ਮਹਾਰਾਜ ਦੀ ਜਿਹੜੀ ਬੇਅਦਬੀ ਹੋਈ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਉਹਦੇ ਅਸਲੀ ਦੋਸ਼ੀਆਂ ਨੂੰ ਬੇਨਕਾਬ ਕਰਨਾ, ਇਹ ਪੰਜਾਬ ਦੇ ਔਰ ਬਾਹਰ ਰਹਿੰਦੇ ਸਮੁੱਚੀ ਸਿੱਖ ਕੌਮ, ਸਿੱਖ ਕੌਮ ਹੀ ਨਹੀਂ, ਮੈਂ ਤਾਂ ਕਹਿੰਦਾ ਪੂਰੀ ਮਾਨਵਤਾ ਦਾ ਇਹ ਫਰਜ਼ ਬਣਦਾ ਹੈ ਕਿ ਅਸੀਂ ਇਹ ਪਤਾ ਕਰੀਏ ਕਿ ਕੌਣ ਕੌਣ ਦੋਸ਼ੀ ਹੈ। ਔਰ ਮੈਂ ਇਹ ਵੀ ਕਹੂੰਗਾ ਕਿ ਜਿਹੜੀ ਟੀਮ ਕਰ ਰਹੀ ਹੈ, ਉਹਨੂੰ ਕਾਂਗਰਸ ਦੇ ਵੀ ਥੱਲੇ ਨਹੀਂ ਲੱਗਣਾ ਚਾਹੀਦਾ। ਜੇ ਕਾਂਗਰਸ ਪਾਰਟੀ ਕਿਸੇ ਨੂੰ ਬਚਾਉਣਾ ਚਾਹਵੇ ਤਾਂ ਮੈਂ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਬੇਨਤੀ ਕਰਦਾ ਕਿ ਉਹ ਅਸਤੀਫਾ ਦੇ ਦੇਣਾ ਚਾਹੀਦਾ ਹੈ, ਨਾ ਕਿ ਕਾਂਗਰਸ ਪਾਰਟੀ ਦੇ ਹਿਸਾਬ ਨਾਲ ਕਿਸੇ ਦੋਸ਼ੀ ਨੂੰ ਛੱਡਣ। ਅਸੀਂ ਚਾਹੁੰਦੇ ਹਾਂ ਇੱਕ ਇੱਕ ਦੋਸ਼ੀ ਨੂੰ ਸਜ਼ਾ ਮਿਲੇ, ਜਿਨ੍ਹਾਂ ਨੇ ਵੋਟਾਂ ਵਾਸਤੇ ਗੁਰੂ ਮਹਾਰਾਜ ਦੀ ਜਿਹੜੀ ਬੇਅਦਬੀ ਕਰਨ ਵਾਲੇ ਲੋਕ ਹੈ, ਉਹਨਾਂ ਨੂੰ ਅਰੈਸਟ ਨਹੀਂ ਕੀਤਾ। ਅਸੀਂ ਚਾਹੁੰਦੇ ਹਾਂ ਉਹਨਾਂ ਲੋਕਾਂ ਨੂੰ ਵੀ ਸਜ਼ਾ ਮਿਲੇ। ਸੋ ਮੈਂ ਇਹ ਬੇਨਤੀ ਕਰਦਾ, ਅਹੁਦੇਦਾਰੀਆਂ ਕੋਈ ਮਾਇਨਾ ਨਹੀਂ ਰੱਖਦੀਆਂ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜਿਹੜਾ ਮੈਂ ਸਮਝਦਾ ਸਾਰੇ ਪਰਿਵਾਰ ਤੋਂ ਉੱਤੇ ਹੈ, ਸਾਰੀਆਂ ਪਾਰਟੀਆਂ ਤੋਂ ਉੱਤੇ ਹੈ, ਸਾਡੇ ਲਈ ਜੇ ਉਹਦਾ ਸਤਿਕਾਰ ਹੀ ਬਹਾਲ ਨਾ ਹੋਵੇ ਤਾਂ ਫਿਰ ਇਸ ਸਿਆਸਤ ਵਿੱਚ ਰਹਿਣ ਦਾ ਵੀ ਕੋਈ ਫਾਇਦਾ ਨਹੀਂ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਔਰ ਧੰਨਵਾਦ ਕਰਦਾ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦਾ, ਜਿਨ੍ਹਾਂ ਦੀ ਲੀਡਰਸ਼ਿਪ ਨੇ ਹਿੰਮਤ ਦਿਖਾਉਂਦਿਆਂ ਪਾਰਟੀ ਦੇ ਵਿੱਚ ਜਿਹੜਾ ਨਿਗਾਰ ਸੀ। ਅਸੀਂ ਤਾਂ ਬੜੇ ਚਿਰ ਦੇ, ਮੈਂ ਸਿਰਫ ਪਰਿਵਾਰ ਦੀਆਂ ਜਿਹੜੀਆਂ ਤੰਦਾਂ ਮੰਦਾਂ ਔਰ ਜਿਹੜੇ ਰਿਸ਼ਤੇ ਹੁੰਦੇ ਆ, ਇਹਨਾਂ ਨੂੰ ਇੱਕੇ ਦਮ ਤੋੜਨਾ ਔਖਾ ਹੁੰਦਾ ਹੈ, ਪਰ ਕਰਦੇ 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 ਇੱਕ ਦਿਨ ਐਸਾ ਆਉਂਦਾ ਹੈ ਜਦੋਂ ਇਨਸਾਨ ਸੋਚਦਾ ਹੈ ਕਿ ਇਹ ਜਿਹੜਾ ਜੀਵਨ ਹੈ ਉਸ ਗੁਰੂ ਮਹਾਰਾਜ ਦੀ ਦੇਣ ਹੈ ਤੇ ਉਸ ਗੁਰੂ ਮਹਾਰਾਜ ਦੇ ਹੀ ਲੇਖੇ ਲੱਗਣੀ ਚਾਹੀਦੀ ਹੈ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ, ਬਹੁਤ ਮੈਂ ਮਸ਼ਕੂਰ ਹੈ, ਬਹੁਤ ਧੰਨਵਾਦੀ ਹਾਂ ਕਿ ਮੈਨੂੰ ਬ੍ਰਹਮਪੁਰਾ ਸਾਹਿਬ ਨੇ ਇੱਕ ਮੌਕਾ ਦਿੱਤਾ ਔਰ ਮੈਂ ਵਾਅਦਾ ਕਰਦਾ ਕਿ ਯੂਥ ਅਕਾਲੀ ਦਲ ਟਕਸਾਲੀ ਨੂੰ ਹਰ ਆਮ ਪਰਿਵਾਰ ਦੇ ਬੱਚੇ ਵਾਸਤੇ ਇੱਕ ਐਸਾ ਪਲੇਟਫਾਰਮ ਬਣਾਵਾਂਗੇ ਕਿ ਜਿਹੜਾ ਹੁਨਰ ਰੱਖਦਾ ਹੈ, ਜਿਹੜਾ ਸਮਾਜ ਦੀ ਸੇਵਾ ਕਰਨੀ ਚਾਹੁੰਦਾ ਹੈ, ਉਹਨੂੰ ਯੂਥ ਅਕਾਲੀ ਦਲ ਟਕਸਾਲੀ ਦਾ ਪਲੇਟਫਾਰਮ ਮਿਲ ਸਕੇ ਔਰ ਸਧਾਰਨ ਪਰਿਵਾਰਾਂ ਦੇ ਬੱਚੇ ਵੀ ਸਿਆਸਤ ਦੇ ਵਿੱਚ ਆ ਸਕਣ। ਮੈਂ ਇੰਨੀਆਂ ਕੁ ਬੇਨਤੀਆਂ ਕਰਦਾ, ਤੁਹਾਡਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ ਜੀ, ਮੈਂ ਇੱਕ ਕਾਰਨ ਕਰਕੇ ਪਾਰਟੀ ਨਹੀਂ ਛੱਡੀ, ਮੈਂ ਕਈ ਕਾਰਨਾਂ ਕਰਕੇ ਤੁਹਾਨੂੰ ਦੱਸਿਆ ਕਿ ਜਦੋਂ ਚਲਦੇ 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 ਇੱਕ ਐਸਾ ਸਮਾਂ ਆ ਜਾਂਦਾ ਹੈ ਜਦੋਂ ਇਨਸਾਨ ਕਹਿੰਦਾ ਇਨਫ is enough, ਜਦੋਂ ਬੰਦਾ ਇੰਤਹਾ ਹੋ ਜਾਂਦੀ ਹੈ। ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਮਜੀਠੀਆ ਸਾਹਿਬ ਜੇ ਵਾਕਿਆ ਹੀ ਸ਼੍ਰੋਮਣੀ ਅਕਾਲੀ ਦਲ ਦਾ ਉਹ ਖੈਰ ਖਵਾਇਆ ਤਾਂ ਉਹਨੂੰ ਪਹਿਲਾਂ ਆਪਣੇ ਜਿਹੜੇ ਡਰੱਗ ਕੇਸ ਹੈ ਉਹਨਾਂ ਨਾਲ ਨਜਿੱਠ ਕੇ ਸੁਰਖਰੂ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੁਬਾਰਾ ਆਉਣਾ ਚਾਹੀਦਾ, ਕਿਉਂ ਕਰਕੇ ਉਸ ਪਾਰਟੀ ਦਾ ਵੀ ਉਹਨੇ ਨੁਕਸਾਨ ਕੀਤਾ ਔਰ ਆਪਣਾ ਵੀ ਨੁਕਸਾਨ ਕੀਤਾ।
ਬੱਬੀ ਜੀ, ਇਹਦਾ ਮਤਲਬ ਜਿਹੜੀਆਂ ਦੂਜੀਆਂ ਧਿਰਾਂ ਦੋਸ਼ ਲਾਉਂਦੀਆਂ ਮਜੀਠੀਆ ਤੇ ਵੀ ਉਹ ਨਸ਼ੇ ਦਾ ਦੇ ਸੰਬੰਧ ਆ, ਉਹ ਸਹੀ ਨੇ?
ਦੇਖੋ, ਮੈਂ ਤਾਂ ਕੋਈ ਕਮਿਸ਼ਨ ਦਾ ਹੈੱਡ ਨਹੀਂ ਹੈਗਾ, ਪਰ ਮੈਂ ਇਹ ਕਹਿਣਾ ਕਿ ਜਿਹੜਾ ਬੰਦਾ ਨੇ ਕੋਈ ਗਲਤੀ ਨਹੀਂ ਕੀਤੀ ਉਹਨੂੰ ਫਿਰ ਜਾਂਚ ਤੋਂ ਭੱਜਣ ਦੀ ਲੋੜ ਨਹੀਂ ਜਾਂ ਜਾਂਚ ਦੇ ਕਦਮਾਂ 'ਚ ਰੋੜੇ ਅਟਕਾਉਣ ਦੀ ਲੋੜ ਨਹੀਂ, ਉਹਨੂੰ ਜਾਂਚ ਦਾ ਸਾਹਮਣਾ ਕਰਨਾ ਚਾਹੀਦਾ। ਸੋ ਮੈਂ ਇਸ ਗੱਲ ਤੇ ਨਹੀਂ ਕੁਝ ਕਹਿ ਸਕਦਾ ਕਿ ਉਹ ਸ਼ਾਮਲ ਹੈ ਕਿ ਨਹੀਂ, ਪਰ ਮੈਂ ਇੰਨਾ ਜ਼ਰੂਰ ਕਹੂੰਗਾ ਕਿ ਜਿਸ ਹਿਸਾਬ ਨਾਲ ਕੋਰਟਾਂ ਦੇ ਵਿੱਚ ਲੰਮੀਆਂ ਤਰੀਕਾਂ ਪਾਈਆਂ ਜਾਂਦੀਆਂ, ਜਿਸ ਹਿਸਾਬ ਨਾਲ ਚਾਚਾ ਜੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਹੱਕ ਵਿੱਚ ਆਪਰੇਟ ਕਰ ਰਹੇ ਨੇ, ਸੋ ਮੈਂ ਇਹੀ ਕਹੂੰਗਾ ਕਿ ਕੁਛ ਨਾ ਕੁਛ ਤਾਂ ਜ਼ਰੂਰ ਸ਼ੱਕੀ ਕਾਲਾ ਹੈ।
ਦਾਲ 'ਚ ਕਾਲਾ ਹੈ, ਦਾਲ 'ਚ ਕਾਲਾ ਹੈ।
ਆਪਣੇ ਬੱਬੀ ਜੀ, ਤੁਸੀਂ ਜ਼ਿਕਰ ਕੀਤਾ ਕਿ 25 ਸਾਲ ਤੁਸੀਂ ਪਾਰਟੀ ਵਾਸਤੇ, ਪਰਿਵਾਰ ਵਾਸਤੇ ਬਹੁਤ ਕੰਮ ਕੀਤਾ, ਬਾਕੀ ਲੀਡਰ ਸਾਹਿਬ ਨੇ ਬੋਲਿਆ ਗਿਆ। ਕੀ ਕਾਰਨ ਆ ਗਏ ਕਿ ਮੋਹਾਲੀ 'ਚ ਤੁਹਾਨੂੰ ਕਦੀ ਕੌਂਸਲਰ ਦੀ ਟਿਕਟ ਨਹੀਂ ਦਿੱਤੀ? ਕੀ ਕਾਰਨ ਆ ਗਏ ਕਦੀ ਐਮਐਲਏ ਵੀ ਨਹੀਂ ਬਣਾਇਆ ਗਿਆ, ਟਿਕਟ ਨਹੀਂ ਦਿੱਤੀ ਗਈ?
ਇਹ ਤਾਂ ਹੁਣ ਉਹ ਦੱਸ ਸਕਦੇ ਨੇ ਕਿ ਕਿਉਂ ਨਹੀਂ ਬਣਾਇਆ ਗਿਆ, ਪਰ ਮੈਂ ਤਾਂ ਇਹ ਬੇਨਤੀ ਕਰੂੰਗਾ ਕਿ ਮੈਨੂੰ ਇਹ ਲੱਗਦਾ ਸੀ ਕਿ ਸ਼ਾਇਦ ਬਾਦਲ ਪਰਿਵਾਰ ਦੇ ਪਹਿਲਾਂ ਹੀ ਮੈਂਬਰ ਬਹੁਤ ਆ ਚੁੱਕੇ ਨੇ ਤੇ ਇਸ ਕਰਕੇ ਬਾਦਲ ਪਰਿਵਾਰ ਦਾ ਇੱਕ ਹੋਰ ਮੈਂਬਰ ਸ਼ਾਇਦ ਗੁੰਜਾਇਸ਼ ਨਹੀਂ ਗੀ।
ਗੁੰਜਾਇਸ਼ ਨਹੀਂ ਹੈ,
ਪਰ ਲੇਕਿਨ ਮੈਂ ਹੁਣ ਮਹਿਸੂਸ ਕਰਦਾ ਹਾਂ ਕਿ ਜਦੋਂ ਬਾਕੀ ਕੇਂਦਰ 'ਚ ਵਜ਼ੀਰ ਬਣਨਾ ਹੋਵੇ ਉਦੋਂ ਵੀ ਪਰਿਵਾਰ, ਜਦੋਂ ਇੱਥੇ ਮਜੀਠੀਆ ਸਾਹਿਬ ਨੇ ਮੰਤਰੀ ਬਣਨਾ ਸੀ ਉਦੋਂ ਵੀ ਪਰਿਵਾਰ ਦੇ ਵਿੱਚ ਕੋਈ ਰੌਲਾ ਨਹੀਂ ਪਿਆ।
ਓਵਰ ਸਟਾਫ।
ਸੋ ਜੇ ਮੈਨੂੰ ਵੀ ਕੋਈ ਐਮਸੀ ਦੀ ਟਿਕਟ ਮਿਲ ਜਾਂਦੀ ਤਾਂ ਕੋਈ ਐਡਾ ਗੁਨਾਹੇ ਖਲਕ ਨਹੀਂ ਸੀ ਹੋ ਜਾਣਾ। ਪਰ ਮੈਂ ਫੇਰ ਵੀ ਕਹਿੰਦਾ ਕਿ ਟਿਕਟ ਦਾ ਮੈਨੂੰ ਇੰਨਾ ਕੋਈ ਜ਼ਿਆਦਾ ਉਹਦਾ ਅਸਰ ਨਹੀਂ, ਪਰ ਮੈਨੂੰ ਜ਼ਿਆਦਾ ਜਿਹੜਾ ਹੋਇਆ ਕਿ ਜਿਹੜੇ ਪੰਥ ਦੀ ਸੇਵਾ ਵਾਸਤੇ, ਜਿਹੜੇ ਕੌਮ ਦੀ ਸੇਵਾ ਵਾਸਤੇ ਆਪਾਂ ਸਿਆਸਤ ਸ਼ੁਰੂ ਕੀਤੀ ਸੀ, ਉਹ ਕੌਮ ਔਰ ਪੰਥ ਦੀ ਸੇਵਾ ਉਹ ਹੁਣ ਹੋ ਨਹੀਂ ਰਹੀ ਉਸ ਅਕਾਲੀ ਦਲ ਬਾਦਲ 'ਚ।
ਅਕਸਰ ਗੱਲ ਹੁੰਦੀ ਹੈ ਕਿ ਸੁਖਬੀਰ ਬਾਦਲ ਨਾਲ ਤੁਹਾਡੇ ਕਾਫੀ ਪਿੱਛੇ ਠੀਕ ਹੀ ਚੱਲਦੇ ਆ ਰਹੇ ਸੀਗੇ, ਇਹ ਵੀ ਗੱਲ ਉੱਠਦੀ ਸੀਗੀ, ਲੇਕਿਨ ਤੁਸੀਂ ਵੀ ਚੁੱਪੀ ਸਾਧ ਜਾਂਦੇ ਸੀ ਆ ਕੇ। ਤਕਰੀਬਨ 5-7 ਸਾਲ ਤੋਂ ਚੱਲ ਰਿਹਾ ਕਿ ਸੁਖਬੀਰ ਬਾਦਲ ਨਾਲ ਸਾਡੇ ਨਾਲ ਕਾਫੀ ਜਾਂ ਬਹਿਸ ਜਾਂ ਪਰਿਵਾਰਕ ਤੌਰ ਤੇ ਕਾਫੀ ਝਗੜੇ ਰਹੇ। ਇਹ ਗੱਲ ਸੱਚਾਈ ਸੀ? ਉਹ ਕਿਹਨਾਂ ਕਾਰਨਾਂ ਕਰਕੇ ਤੁਹਾਡੇ ਆਪਸੀ ਸੁਖਬੀਰ ਨਾਲ ਹਾਲਾਤ ਬੜੇ ਤੁਹਾਡੇ?
ਨਹੀਂ, ਝਗੜਾ ਕੋਈ ਨਹੀਂ ਸੀ ਜੀ ਰਿਹਾ। ਮੈਂ ਤਾਂ ਕੱਲ੍ਹ ਵੀ ਮਿਲ ਕੇ ਆਇਆ ਉਹਨਾਂ ਨੂੰ, ਫਤਿਹ ਬੁਲਾ ਕੇ ਆਇਆ।
ਗੱਲ ਦੱਸ।
ਤੁਸੀਂ ਪਰਿਵਾਰ ਦੇ ਮੈਂਬਰ ਰਹੇ ਹੋ, ਘਰ ਦੇ ਭੇਤੀ ਰਹੇ ਹੋ। ਪਹਿਲਾਂ ਤਾਂ ਜਿਹੜੇ ਆ ਸਾਰੇ ਟਕਸਾਲੀ ਬੈਠੇ ਆ ਵੀ ਪਾਰਟੀ 'ਚ ਰਹੇ ਆ, ਇਹਨਾਂ ਨੇ ਸਾਰੇ ਆਪਣੇ ਜਿਹੜੇ ਵੈਕਨ ਸੀ ਇਹਨਾਂ ਨੇ ਦੱਸਤਾ। ਘਰ ਦੇ ਭੇਤੀ ਹੋ ਤੁਸੀਂ, ਪਰਿਵਾਰ ਦੇ ਪੈਦਾ ਕੀਤੇ ਹੋ, ਕੀ ਪਰਿਵਾਰ ਦੇ ਇਹੋ ਜਿਹੇ ਰਾਜ ਤੁਸੀਂ ਭੇਤ ਖੋਲੋਗੇ ਪ੍ਰੈਸ ਸਾਹਮਣੇ ਜਿਹੜੇ ਤੁਹਾਡੀ ਟਕਸਾਲੀ ਅਕਾਲੀ ਦਲ ਨੂੰ ਫਾਇਦਾ ਹੋਵੇ?
ਨਹੀਂ, ਦੇਖੋ, ਟਕਸਾਲੀ ਅਕਾਲੀ ਦਲ ਨੂੰ ਫਾਇਦਾ ਹੋਣਾ ਹੈ ਜਿਹੜਾ ਆਪਾਂ ਸੰਗਤ ਦੇ ਵਿੱਚ ਜਾ ਕੇ ਮਿਹਨਤ ਕਰਕੇ ਸੰਗਤ ਦੀ ਰਾਏ ਬਣਾਵਾਂਗੇ। ਜਿਹੜੇ ਕੋਈ ਇਹੋ ਜਿਹੇ ਰਾਜ ਜਾਂ ਜਿਹੜੀ ਕੋਈ ਇਹੋ ਜਿਹੀ ਕੋਈ ਗੱਲਬਾਤ ਉਹ ਕਹਿੰਦੇ ਹੈ, ਜਿਵੇਂ ਤੁਸੀਂ ਕਿਹਾ ਹੈ ਕਿ ਮੈਂ ਹਮਰਾਜ਼ ਹੈ ਸੁਖਬੀਰ ਦਾ ਜਾਂ ਪਰਿਵਾਰ ਦਾ, ਤੇ ਮੈਂ ਸਮਝਦਾ ਕਿ ਡੀਸੈਂਸੀ ਜੇ ਤਾਂ ਕੋਈ ਪਬਲਿਕ ਡੋਮੇਨ ਵਾਸਤੇ ਹੋਵੇ ਲੋੜੀਂਦਾ। ਹੁਣ ਮੈਂ ਇਹ ਤਾਂ ਕਹੂੰਗਾ ਨਹੀਂ ਵੀ ਸੁਖਬੀਰ ਬਾਦਲ ਡਾਈਟ ਕੋਕ ਦੀ ਥਾਂ ਕੋਕ ਜ਼ੀਰੋ ਪੀਂਦਾ, ਇਹਦਾ ਕੋਈ ਕੌਮ ਨਾਲ ਸੰਬੰਧ ਨਹੀਂ, ਨਾ ਕੋਈ ਇਹਦਾ ਸਿਆਸਤ ਨਾਲ ਸੰਬੰਧ ਹੈ, ਪਰ ਜਿਹੜੀ ਚੀਜ਼ ਦਾ ਸੰਬੰਧ ਹੋਊਗਾ ਉਹ ਮੈਂ ਜ਼ਰੂਰ ਗੱਲ ਕਰੂੰਗਾ।
ਬਾਬੀ ਬਾਦਲ ਜੀ, ਟਿਕਟ ਦਾ ਰੌਲਾ ਤੁਹਾਡਾ ਉਧਰ ਵੀ ਪੈਂਦਾ ਰਿਹਾ, ਤੁਹਾਡੀ ਇੱਛਾ ਹੈਗੀ ਆ ਵੀ ਇੱਥੇ ਟਿਕਟ ਤੁਹਾਨੂੰ ਮਿਲੇ, ਕੋਈ ਇਸ ਤਰ੍ਹਾਂ ਦਾ ਕੋਈ ਟਿਕਟ ਦਾ ਰੌਲਾ ਖਤਮ ਹੋਊਗਾ ਤੁਹਾਡਾ?
ਮੈਂ ਪਾਰਟੀ ਪ੍ਰਧਾਨ ਔਰ ਪਾਰਟੀ ਲੀਡਰਸ਼ਿਪ ਤੇ ਛੱਡੂੰਗਾ, ਜੇ ਇਹ ਮੇਰੇ ਤੇ ਲਿਆਕਤ ਸਮਝਣਗੇ ਤਾਂ ਜ਼ਰੂਰ ਮੈਨੂੰ ਜੇ ਝੋਲੀ ਪਾ ਦੇਣਗੇ ਟਿਕਟ ਤਾਂ ਮੈਂ ਲੜ ਲੂੰਗਾ।
ਕੋਈ ਇੱਛਾ ਰੱਖੀ ਹੈ ਤੁਸੀਂ ਕਿਸੇ ਟਿਕਟ ਦੀ?
ਨਹੀਂ, ਅਜੇ ਤੱਕ ਮੈਂ ਕੋਈ ਇੱਛਾ ਨਹੀਂ ਰੱਖੀ ਤੇ ਨਾ ਹੀ ਇਸ ਮੌਜ਼ੂ ਤੇ ਗੱਲ ਹੋਈ ਹੈ। ਮੈਂ ਤਾਂ ਸਮਝਦਾ ਕਿ ਸਭ ਤੋਂ ਪਹਿਲਾਂ ਤਾਂ ਹੁਣ ਯੂਥ ਅਕਾਲੀ ਦਲ ਨੂੰ ਇੱਕ ਯੂਥ ਅਕਾਲੀ ਦਲ ਟਕਸਾਲੀ ਨੂੰ ਇੱਕ ਮਜ਼ਬੂਤ ਬਾਡੀ ਵਜੋਂ ਉਭਾਰਨ ਦੀ ਲੋੜ ਹੈ ਔਰ ਉਹ ਮੇਰਾ ਪ੍ਰਾਇਮਰੀ ਕੰਮ ਰਹੂਗਾ ਹੁਣ।
ਬ੍ਰਹਮਪੁਰਾ ਸਾਹਿਬ, ਤੁਹਾਡਾ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ
ਜਦੋਂ ਪਾਰਟੀ
ਤੁਹਾਡੇ ਤੋਂ ਚੋਰੀ ਕੁਝ ਨਹੀਂ ਕਰਾਂਗੇ।
ਬ੍ਰਹਮਪੁਰਾ ਸਾਹਿਬ, ਕੱਲ ਬਾਦਲ ਦਲ ਨੇ ਤੁਹਾਡਾ ਭਤੀਜਾ ਜਿਹੜਾ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਉਹਨਾਂ ਦੀ ਘਰ ਵਾਲੀ ਮੌਜੂਦਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਉਹਨਾਂ ਨੂੰ ਸ਼ਾਮਲ ਕਰਵਾ ਲਿਆ। ਤੁਸੀਂ ਬਾਦਲਾਂ ਦੇ ਭਤੀਜੇ ਨੂੰ ਸ਼ਾਮਲ ਕਰਵਾਇਆ ਜਿਹਨੂੰ ਕਦੀ ਬਾਦਲ ਨੇ ਕੋਈ ਅਹੁਦਾ ਵੀ ਨਹੀਂ ਦਿੱਤਾ ਹੋਇਆ।
ਭਾਜੀ ਭਾਜੀ ਕੋਲ ਸਮਝੋਗੇ ਤੁਸੀਂ?
ਕੋਈ ਭਾਜੀ ਨੇ ਮਾਫ ਕਰਨਾ। ਪਹਿਲੀ ਗੱਲ ਤਾਂ ਇਹ ਆ ਵੀ ਮੇਰੀ ਬਰਾਦਰੀ ਦੇ ਵਿੱਚੋਂ ਸਾਡੇ ਉਹ ਪਿੰਡ ਦਾ ਮੁੰਡਾ ਵਾ ਔਰ ਉਹਨੇ ਮੇਰੀਆਂ ਸਾਰੀਆਂ ਇਲੈਕਸ਼ਨਾਂ ਦੇ ਵਿੱਚ ਪਹਿਲਾਂ ਮੁਖਾਲਫਤ ਕੀਤੀ ਆ। ਉਹ ਬ੍ਰਹਮਪੁਰੇ ਨਹੀਂ, ਉਹ 3-4 ਕਿਲੋਮੀਟਰ ਦੂਰ ਪਿੰਡ ਆ ਡੇਰਾ ਸਾਹਿਬ, ਉੱਥੇ ਉਹ ਰਹਿੰਦਾ ਵਾ ਔਰ ਉਹ ਇੱਥੋਂ ਦਾ ਸਿਟੀਜ਼ਨ ਵੀ ਨਹੀਂ, ਉਹ ਸਿੰਗਾਪੁਰ ਦਾ ਸਿਟੀਜ਼ਨ ਆ। ਤੇ ਕਈ ਵਾਰ ਪਤਾ ਨਹੀਂ ਹੁੰਦਾ ਤੇ ਸਿਰਫ ਬ੍ਰਹਮਪੁਰਾ ਬ੍ਰਹਮਪੁਰਾ ਕਰਕੇ ਕੋਈ ਨਾ ਕੋਈ ਮੁੱਦਾ ਹੋਰ ਹੈ ਨਹੀਂ, ਤੇ ਉਹਨਾਂ ਨੇ ਇੱਕ ਮੁੱਦਾ ਜਿਹਾ ਬਣਾ ਲਿਆ ਬੀਬੀ ਜਗੀਰ ਕੌਰ ਨੂੰ ਖੜ ਕੇ ਉੱਥੇ। ਉਹਦਾ ਕੀ ਆ, ਇਹੋ ਜਿਹੇ ਤਾਂ ਕਈ ਲੋਕ ਨੇਗੇ, ਇਹ ਤਾਂ ਫਿਰ ਐਵੇਂ ਬਣਾਈ ਗੱਲ ਆ, ਮੀਡੀਆ ਦੇ ਵਿੱਚ ਆਈ ਆ, ਠੀਕ ਆ।
ਬ੍ਰਹਮਪੁਰਾ ਸਾਹਿਬ, ਤੁਹਾਡਾ ਆਮ ਆਦਮੀ ਪਾਰਟੀ ਨਾਲ ਸਿਰਫ ਇਸੇ ਲਈ ਨਹੀਂ ਤਾਲਮੇਲ ਬਹਿ ਪਾਇਆ ਕਿ ਵੀਰ ਦਵਿੰਦਰ ਨੂੰ ਉੱਥੋਂ ਟਿਕਟ ਦਿੱਤੀ, ਕਿਉਂਕਿ ਨਰਿੰਦਰ ਸ਼ੇਰਗਿੱਲ ਵੱਲੋਂ ਉਹਨਾਂ ਨੂੰ ਐਲਾਨ ਦਿੱਤਾ ਗਿਆ ਹੈ, ਤਾਂ ਆਪਸ ਦੇ ਸਿਰਫ ਇਸੀ ਵਜ੍ਹਾ ਨਾਲ ਤੁਹਾਡੀ ਆਮ ਆਦਮੀ ਪਾਰਟੀ ਦੇ ਨਾਲ ਗਠਬੰਧਨ ਨਹੀਂ ਹੋ ਪਾਇਆ?
ਜਦੋਂ ਸਾਡੀ ਆਪ ਵਾਲਿਆਂ ਨਾਲ ਗੱਲ ਸ਼ੁਰੂ ਹੋਈ ਹੈ, ਉਸ ਤੋਂ ਪਹਿਲਾਂ ਹੀ ਅਸੀਂ ਸਰਦਾਰ ਵੀਰ ਦਵਿੰਦਰ ਸਿੰਘ ਸਾਡੀ ਨਿਗਾਹ 'ਚ ਸੀ ਕਿ ਬੜੇ ਸਿਆਣੇ ਨੇ ਤੇ ਲੋਕਾਂ ਦੇ ਵਿੱਚ ਬੜੇ ਹਰਮਨ ਪਿਆਰੇ ਨੇ, ਅਸੀਂ ਇਹਨਾਂ ਨੂੰ ਆਪਣਾ ਕੈਂਡੀਡੇਟ ਬਣਾਉਣਾ। ਲੇਕਿਨ ਜਦੋਂ ਸਾਡੀਆਂ ਮੀਟਿੰਗਾਂ ਹੋਈਆਂ, ਉਹਦੇ ਵਿੱਚ ਵੀ ਡਿਸਾਈਡ ਹੋ ਗਿਆ ਕਿ ਅਨੰਦਪੁਰ ਸਾਹਿਬ ਤੇ ਜਿਹੜਾ ਖਡੂਰ ਸਾਹਿਬ ਸੀਟਾਂ ਨੇ ਦੋ, ਇਹਦੇ ਤੋਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ, ਇਹ ਇਹਨਾਂ ਦੀਆਂ ਸੀਟਾਂ ਨੇ, ਇਹ ਇੱਥੋਂ ਇਲੈਕਸ਼ਨ ਲੜਨਗੇ। ਬਾਅਦ ਵਿੱਚ ਸਭ ਕੁਝ ਆਫਟਰ ਥਾਟ ਹੈ ਜੋ ਕੁਝ ਹੋ ਰਿਹਾ।
ਤੇ ਹੁਣ ਕੋਈ ਉਮੀਦ ਹੈਗੀ ਉਹਨਾਂ ਨਾਲ ਗਠਬੰਧਨ ਦੀ?
ਆਹੋ ਜੀ, ਉਮੀਦ ਤਾਂ ਹੈ ਜੀ।
ਨਰਿੰਦਰ ਸ਼ੇਰਗਿੱਲ ਤਾਂ ਹੱਕ ਨਹੀਂ ਸਾਹਿਬ ਤੋਂ
ਆਹ ਕੇਜਰੀਵਾਲ ਸਾਹਿਬ ਦਾ ਵੀ ਕੱਲ੍ਹ ਬਿਆਨ ਆਇਆ, ਮੇਰਾ ਖਿਆਲ ਪਹਿਲੀ ਵਾਰ ਹੀ ਆਇਆ। ਉਹਨਾਂ ਨੇ ਵੀ ਕਿਹਾ ਵਾ ਕਿ ਅਸੀਂ ਹਰ ਮੁਮਕਿਨ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇਹ ਗਠਬੰਧਨ ਆ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਨਾਲ ਹੋ ਜਾਵੇ। ਸੋ ਸਾਨੂੰ ਤਾਂ ਪੂਰੀ ਆਸ ਆ ਗੱਲਬਾਤ ਚੱਲੀ। ਜੇ ਟਾਈਮ ਬਹੁਤ ਹੈਗਾ, 2 ਮਹੀਨਾ ਤੋਂ ਵੱਧ ਸਮਾਂ ਹੋਇਆ, ਅਜੇ 1 ਮਹੀਨੇ ਤੋਂ ਬਾਅਦ ਨੋਮੀਨੇਸ਼ਨ ਜਿਹੜੀਆਂ ਉਹ ਫਾਈਲ ਹੋਣੀਆਂ ਨੇ।
ਬ੍ਰਹਮਪੁਰਾ ਸਾਹਿਬ, ਉਹਨਾਂ ਨੇ ਤਾਂ ਇਹ ਗੱਲ ਕਹੀ ਹੈ ਬਈ ਮੋਦੀ ਨੂੰ ਹਰਾਉਣ ਵਾਸਤੇ ਜਿਹੜਾ ਇਕੱਠਾ ਹੋਣਾ ਚਾਹੀਦਾ ਸਾਰਿਆਂ ਨੂੰ, ਤੁਸੀਂ ਐਗਰੀ ਹੋ ਇਸ ਨਾਲ?
ਨਹੀਂ ਜੀ, ਅਸੀਂ ਤਾਂ ਮਾਫ ਕਰਨਾ, ਮੋਦੀ ਨਾਲ ਕੋਈ ਸਾਡੀ ਕੋਈ ਜਾਤੀ ਨਹੀਂ ਗੀ, ਸਾਡੀ ਕੋਈ ਅਸੀਂ ਤੇ ਕਾਂਗਰਸ ਦੇ ਸਭ ਤੋਂ ਵੱਧ ਤਾਂ ਅਸੀਂ ਕਾਂਗਰਸ ਦੇ ਖਿਲਾਫ ਹਾਂ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, ਸਿੱਖਾਂ ਦਾ ਕਤਲੇਆਮ ਕੀਤਾ, ਜੀਂਦਿਆਂ ਸਿੱਖਾਂ ਦੇ ਗਲਾਂ 'ਚ ਪਾ ਪਾ ਕੇ ਟਾਇਰ ਉਹਨਾਂ ਨੂੰ ਸਾੜਿਆ ਤੇ ਅਕਾਲ ਤਖਤ ਸਾਹਿਬ ਸਾਡਾ ਢਾਹ ਦਿੱਤਾ। ਅਸੀਂ ਤਾਂ ਕਾਂਗਰਸ ਦੇ ਉਹਨਾਂ ਨਾਲੋਂ ਵੀ ਜ਼ਿਆਦਾ ਖਿਲਾਫ ਹੈ, ਬਾਦਲਾਂ ਦੇ ਖਿਲਾਫ ਤਾਂ ਹੈਗੇ ਆ ਜਿਨ੍ਹਾਂ ਨੇ ਸਿੱਖੀ ਦਾ ਘਾਣ ਕਰਤਾ, ਅਕਾਲ ਤਖਤ ਸਾਹਿਬ ਦੀ ਮਾਨ ਮਰਜ਼ਾਦਾ ਮਿੱਟੀ 'ਚ ਮਿਲਾਤੀ। ਬੱਚਾ ਬੱਚਾ ਅੱਜ ਪੰਜਾਬ ਦਾ ਜਿਹੜਾ ਉਹਨਾਂ ਦੇ ਖਿਲਾਫ ਹੈ, ਜੋ ਸਿੱਖ ਬਾਹਰ ਅੰਦਰ ਸਾਰੇ ਵੀ ਹੈਗੇ ਨੇ।
ਬੱਬੀ ਜੀ, ਇੱਕ ਮਾੜਾ ਜਿਹਾ ਐਲੈਬੋਰੇਟ ਕਰ ਦਿਓ, ਤੁਹਾਡੀ ਰਿਸ਼ਤੇਦਾਰੀ।
ਮੇਰੇ ਫਾਦਰ ਤੇ ਬਾਦਲ ਸਾਹਿਬ ਇਹ ਸਕੇ ਚਾਚੇ ਤਾਇਆਂ ਦੇ ਲੜਕੇ ਹੈ। ਮੇਰੇ ਦਾਦਾ ਜੀ ਸਰਦਾਰ ਹਰਚੰਦ ਸਿੰਘ ਤੇ ਸੁਖਬੀਰ ਦੇ ਦਾਦਾ ਜੀ ਰਘੁਰਾਜ ਸਿੰਘ ਸਕੇ ਭਰਾ ਨੇ।
ਲਓ ਜੀ, 1:30 ਵੱਜ ਗਿਆ, 1:30 ਵੱਜ ਗਿਆ। ਹੁਣ we have to go for the other meeting. Last question.
Khaluhr Sahib ਤੋਂ ਬੀਬੀ ਪਰਮਜੀਤ ਕੌਰ ਖਾਲੜਾ ਇਲੈਕਸ਼ਨ ਲੜ ਰਹੇ ਨੇ।
ਹੁਣੇ ਹੀ ਜਾ ਰਹੇ ਹਾਂ 2 ਵਜੇ।
ਉੱਥੇ ਤੁਹਾਡਾ ਕੀ
ਉਹ ਪਰਪਸ ਫਿਰ ਉੱਥੇ ਦੱਸਦੇ ਆ ਤੁਹਾਨੂੰ।
ਖਾਲੜਾ ਦੇ ਨਾਲ ਜਾ ਰਹੀ ਆ।
ਖਡੂਰ ਸਾਹਿਬ ਤੋਂ ਸਾਡਾ ਜੋ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਕੈਂਡੀਡੇਟ ਨੇ, ਜੋ ਅੱਗੇ ਫੌਜਾਂ ਦੇ ਕਮਾਂਡਰ ਰਹਿ ਚੁੱਕੇ ਨੇ ਜੇ ਜੇ ਸਿੰਘ ਸਾਡੇ ਉੱਥੇ ਨੇ, ਅਸੀਂ ਉਹਨਾਂ ਦੀ ਤਗੜੇ ਹੋ ਕੇ ਮਦਦ ਕਰ ਰਹੇ ਹਾਂ ਔਰ ਜਿੱਤਣਗੇ ਉੱਥੋਂ।
ਬ੍ਰਹਮਪੁਰਾ ਸਾਹਿਬ, ਆਖਰੀ ਸਵਾਲ, ਅਕਾਲੀ ਦਲ ਬਾਦਲ ਹਾਲੇ ਵੀ ਕਹਿੰਦੇ ਕਿ ਤੁਸੀਂ ਕਾਂਗਰਸੀ ਨੇ, ਕਾਂਗਰਸ ਦੀ ਕੀ
ਇਹ ਤਾਂ ਮੀਡੀਆ ਵਾਲਿਆਂ ਨੂੰ ਜ਼ਿਆਦਾ ਪਤਾ ਵੀ ਇਹ ਕਾਂਗਰਸੀ ਆ ਕਿ ਨਹੀਂ ਕਾਂਗਰਸੀ ਆ। ਕਾਂਗਰਸ ਦੇ ਇੱਕ ਨੰਬਰ ਦੀ ਸਾਡੀ ਦੁਸ਼ਮਣ ਸਰਕਾਰ ਹੈ, ਪਾਰਟੀ ਹੈ।
ਸਾਡਾ ਪਾਣੀ ਉਹਨਾਂ ਨੇ ਖੋਇਆ, ਸਾਡੀ ਜਵਾਨੀ ਉਹਨਾਂ ਨੇ ਖਤਮ ਕੀਤੀ।
ਚਲੋ।